ਕਰੀ ਨਹੀਂ ਚੱਲੀ।
ਉਧਰ ਨੂੰ ਭੈਣ ਚੋਦਾ, ਤੈਨੂੰ ਮੈਂ ਪਹਿਲੇ ਹੀ ਕਿਹਾ ਸੀ, ਭੈਣ ਦੀ ਫੁੱਦੀ ਜਾਵੇ ਉਹ ਆ ਜਿਹੜਾ।
ਗੱਡੀ ਆ ਗਈ ਭੈਣ ਚੋਦ ਬਾਈ।
ਤੈਨੂੰ ਮੈਂ ਪਹਿਲਾਂ ਭੈਣ ਜਾਉਣ ਦਾ ਕਿਹਾ, ਇੱਧਰ ਮੋੜ, ਇੱਧਰ ਖਿੱਚ, ਇੱਧਰ ਇੱਧਰ।
ਆ ਚੜ ਗਈਆਂ ਬਾਈ ਗੱਡੀਆਂ ਓਏ।
ਇਹ ਕੋਈ ਨਹੀਂ, ਇੱਧਰ ਮੋੜ, ਇੱਧਰ ਮੋੜ, ਇੱਧਰ ਮੋੜ। ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ। ਕੱਢ ਗਏ।
ਦੋ ਆ ਬਾਈ।
ਦੋ ਆ ਹੋ ਗਈਆਂ, ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਖਿੱਚ, ਖਿੱਚ, ਥੱਲੇ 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 ਲੈ, ਥੱਲੇ। ਕੋਈ ਭੈਣ ਦੀ ਲੰਨ।
ਭੈਣ ਦੀ ਲੰਨ।
ਭੈਣ ਦੀ ਸ਼ੂ। ਇਧਰ ਮੂੰਹ ਤਾਂ ਘੁਮਾ ਦੇ ਮੇਰੇ ਨੀ ਯਾਰ, ਮੂੰਹ ਘੁਮਾ ਦੇ ਭੈਣ ਚੋਦਾ।
ਥੱਲੇ ਹੁਣ।
ਆਏ ਆਏ ਨੂੰ ਇੱਧਰ ਨੂੰ।
ਮੇਰੇ ਵਾਲਾ।
ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰ ਖਿੱਚਦਾ ਯਾਰ ਭੈਣ ਦਾ ਲੌੜਿਆ, ਭੈਣ ਦੀ ਫੁੱਦੀ ਆ ਵਾ, ਭੈਣ ਦੀ ਫੁੱਦੀ ਆ ਵਾ। ਇੱਧਰ ਕਿੱਧਰ ਬਾੜ ਦੀ
ਆ ਬਾਈ? ਭੈਣ ਚ ਗੱਡੀ ਮੂਹਰੇ ਵਿੱਚ ਮਾਰਨੀ ਸੀ ਉਹਨੇ ਯਾਰ।
ਕਦੋਂ ਤੁਸੀਂ ਉੱਠੋਗੇ ਭੈਣ ਜਦੋਂ? ਮਾਫ ਕਰਨਾ, ਗਾਲ ਨਿਕਲਦੀ ਆ।
ਉਹ ਭੈਣ ਚੋਦ।
ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ। ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ। ਜਵਾਕ ਨਾ ਥੱਲੇ ਦੇ ਦੀ। ਆਹ ਦੇਖੋ ਭੈਣ ਦੀ, ਜਵਾਕ ਨਾ ਥੱਲੇ ਆ ਜੇ, ਹੌਲੀ ਰੱਖ।
ਭੈਣ ਚੋਦ ਗੱਡੀ ਵਿੱਚ ਮਾਰਨੀ ਸੀ ਗੱਡੀ ਦੇ ਬਾਈ ਉਹਨੇ।
ਖਿੱਚਾ, ਮੋੜ ਮੋੜ। ਭੈਣ ਚੋਦ। ਕਿਰਾਂ ਰੁਲ ਗਈਆਂ।
ਹਾਂ ਬਾਈ।
ਪਿੰਡ ਚ, ਪਿੰਡ ਚ ਵੜ, ਪਿੰਡ ਚ, ਪਿੰਡ ਚ ਵੜ।
ਅੰਦਰੋਂ ਸੜਕ ਕਿਹੜੀ ਨਿਕਲੂਗੀ ਉੱਥੋਂ?
ਪਤਾ ਨਹੀਂ ਕਿਹੜੀ ਨੇ। ਕਿਆ ਗੱਡੀਆਂ ਓਏ?
ਚਾਰ ਗੱਡੀਆਂ ਬਈ।
ਹੈਂ?
ਚਾਰ ਆ ਇਧਰ ਉੱਤੇ ਜਿਹੜੀ ਗੱਡੀ ਆ ਆ ਗਈ ਉੱਤੇ ਜਮਾ।
ਖਿੱਚ ਕੇ ਹੌਲੀ ਹੌਲੀ ਉਹ ਨਾ ਭੈਣ
ਪੌਲਾ ਬਾਈ ਮੂਹਰੇ।
ਪਿੰਡ ਆ ਭੈਣ ਫੇਰ ਘੁੰਮ ਗਿਆ ਓਏ।
ਹਾਂ।
ਆ ਫੇਰ ਘੁੰਮ ਗਿਆ।
ਛੋਟਾ ਜਿਹਾ ਨੱਪ ਦੇ।
ਸੋ ਜੇ ਤੁਸੀਂ ਅੱਜ ਨਾ ਨਾ ਉੱਠੇ, ਠੀਕ ਆ, ਸਾਨੂੰ ਤਾਂ ਕੋਈ ਗੱਲ ਨਹੀਂ, ਇਹ ਨਹੀਂ ਪਹੁੰਚਣ ਦੇਣਗੇ, ਵੱਧ ਤੋਂ ਫੜ ਲੈਣਗੇ, ਪਰਚਾ ਦੇ ਦੇਣਗੇ, ਅੰਦਰ ਦੇ ਦੇਣਗੇ। ਪਰ ਜੇ ਤੁਸੀਂ ਨਾ ਪਹੁੰਚੇ, ਫਿਰ ਉਹ ਆ ਲੁਧਿਆਣੇ ਵਾਲੋ, ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ, ਲਾਹਨਤ ਕੋ, ਤੁਸੀਂ ਉੱਠ ਕੇ ਇੱਥੋਂ ਆ ਜਾਓ ਓਏ।
ਕਿਹੜਾ ਹੱਥ ਕਰਾਂ, ਕਿਹੜਾ ਹੱਥ ਕਰਾਂ? ਇੱਧਰ ਨੂੰ ਸੱਜੇ।
ਇੱਧਰ, ਇੱਧਰ ਮੋੜ ਦੇ, ਇੱਧਰ ਮੋੜ। ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ, ਫਿਰ ਭੁੱਲ ਜਾਓ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ। ਕਿੰਨੇ ਪਿੰਡ ਨੇ ਲੁਧਿਆਣੇ ਦੇ ਆਲੇ ਦੁਆਲੇ, ਉੱਠ ਕੇ ਤੁਸੀਂ ਬੱਚਾ ਬੱਚੇ ਉਹਦੇ ਝੋਕ ਦੇ ਉੱਤੇ ਉਨੇ ਹੀ ਲਿਆਓ ਬੰਦੇ ਯਾਰ, ਉਨੇ ਬੰਦੇ ਤੁਸੀਂ ਪਹੁੰਚ ਕੇ, ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ, ਜਵਾਕ ਤੁਹਾਡੀ ਮਜਾਲ ਨਹੀਂ ਕਿਸੇ ਦੀ ਇੱਥੇ। ਕਿੰਨਾ ਕੁ ਨੂੰ ਰੋਕ ਲੈਣਗੇ ਯਾਰ, ਕਿੰਨਾ ਕੁ ਨੂੰ ਨਾਕੇ ਲੱਗਦੇ ਨੇ, ਕੀ ਕਰ ਦੇਣਗੇ, ਗੋਲੀਆਂ ਮਾਰ ਦੇਣਗੇ। ਇੱਕ ਪਾਸੇ ਨਾ ਲਾਹਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡਾਈਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ, ਉਹਨੂੰ ਪੁਲਿਸ ਪ੍ਰੋਟੈਕਟ ਕਰ ਰਹੀ ਹੈ। ਸਾਨੂੰ ਸਾਨੂੰ ਭਜਾਈ ਫਿਰਦੇ, ਫੜੀ ਜਾਂਦੇ ਆ, ਡਾਂਗਾ ਮਾਰ ਜਾਂਦੇ ਆ, ਔਰ ਨਾਲ ਦਾ ਵੀ ਡਾਂਗਾ ਮਾਰੀਆਂ ਉੱਥੇ। ਹੁਣ ਕਿੰਨਿਆਂ ਕੁ ਨੂੰ ਕਿੰਨਿਆਂ ਕੁ ਨੂੰ ਇਹ ਫੜ ਲੈਣਗੇ? ਪਰ ਨਹੀਂ ਉੱਠਣਾ ਤੁਸੀਂ, ਨਹੀਂ ਉੱਠਣਾ। ਤੁਹਾਡੇ ਲਈ ਲੜਨ ਵਾਲੇ, ਮਰਨ ਵਾਲੇ ਲੋਕ, ਲੱਖਾਂ ਬੰਦਾ ਪੰਜਾਬ ਦਾ, ਲੱਖਾਂ ਬੰਦਾ। ਠੀਕ ਆ, ਜਿਹੜੇ ਬੰਦੇ ਨੇ ਫੜੇ ਆ, ਜਿਹੜੇ ਬੰਦੇ ਇਹਨਾਂ ਨੇ ਡਿਟੇਨ ਕਰ ਲਏ, ਰਾਹ 'ਚ ਰੋਕ ਲਓ, ਗੱਲ ਅੱਡ ਆ, ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ, ਤੁਸੀਂ ਇੰਨੇ ਤਾਂ ਆਲੇ ਦੁਆਲੇ ਪਿੰਡ ਹੀ ਨੇ ਲੁਧਿਆਣੇ ਦੇ, ਇਕੱਲਾ ਲੁਧਿਆਣਾ ਹੀ ਇਹਨੂੰ ਠੱਲ ਪਾ ਦਿੰਦਾ।
ਗੱਡੀਆਂ ਦੋ ਮਿੰਟ ਦੂਜੇ ਪਾਸੇ ਦੀ ਹੋ ਗਈਆਂ ਬਾਈ ਨੂੰ।
ਨਹੀਂ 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 ਤੂੰ ਖਿੱਚੀ ਚੱਲ ਮਾੜਾ ਜਿਹਾ, ਆਹੀ ਆ ਯਾਰ।
ਦੋ ਉਹ ਮਗਰਾ ਬਾਈ।
ਹੈਂ, ਸੋ ਪਹੁੰਚਾਂਗੇ ਬਾਈ, ਹਰ ਹਾਲ ਪਹੁੰਚਾਂਗੇ, ਕੋਈ ਗੱਲ ਨਹੀਂ। ਪਹੁੰਚੋ ਬਸ ਕਰਾਂ ਉੱਥੇ ਪਹੁੰਚੋ, ਕੋਈ ਗੱਲ ਨਹੀਂ, ਫੜ ਲੈਣ ਯਾਰ, ਚਾਹੇ ਲੱਖ ਫੜ ਲੈਣੇ। ਉਹ ਪਿੰਡ 'ਚ ਵੜਦੇ, ਇੱਥੇ ਗਲੀ 'ਚ ਵੜ।
ਗੱਡੀਆਂ ਮੈਨੂੰ ਐ ਲੱਗਦਾ ਬਾਈ ਦੋ ਇਹਨਾਂ ਨੇ ਮੂਹਰੇ ਕਰ ਦਿੱਤੀਆਂ ਉਧਰ।
ਨਹੀਂ ਨਹੀਂ ਤੂੰ ਕਰਾਂ ਪਿੰਡ 'ਚ ਤਾਂ ਵੜ। ਭਗਵੰਤ ਸਿੰਘ ਬੁੱਚੜ ਬਣ ਗਿਆ ਤੂੰ, ਬੁੱਚੜ ਅੱਜ ਬੁੱਚੜ। ਕੇਜਰੀਵਾਲ ਸਿੰਘ ਬੁੱਚੜਾਂ ਤੂੰ ਪੰਜਾਬ ਦਾ, ਤੂੰ ਪੰਜਾਬ ਦਾ ਕਾਤਲ ਲੋਕ ਹੋ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ, ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ, ਜ਼ਹਿਰਾਂ ਨਾਲ, ਉੱਤੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ ਤਾਂ ਐਂ ਪਊਗਾ। ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ, ਉੱਠਣਗੇ ਇਹ, ਯਾਦ ਰੱਖੀ। ਇਹ ਜਿੰਨਾ ਦਬਾਓਗੇ ਓਨਾ ਉੱਠਣਗੇ। ਕਿੰਨਾ ਕੁ ਨੂੰ ਦੱਬ ਲਓਗੇ, ਕਿੰਨਾ ਕੁ ਨੂੰ ਰੋਕ ਲਓਗੇ, ਇਹ ਚੇਤੇ ਰੱਖਿਓ ਗੱਲ ਦਾ। ਹੁਣ ਇਕੱਲਾ ਭਗਵੰਤ ਨਹੀਂ, ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ। ਇਹਦਾ ਸਾਰੇ ਗੇਰ ਗੁਰ ਕੱਢੀ ਬੈਠੇ ਆ, ਇਹਦਾ ਕੋਈ ਨਹੀਂ ਪੁੱਛ ਕਿਸੇ ਦੀ। ਤੇ ਕਰ ਲੈ ਇਹਨੂੰ ਕਹਿ ਭੈਣ।
ਕਿੱਧਰ ਨੂੰ ਮੁੜਨਾ ਬਾਈ? ਹੈਂ?
ਨਹੀਂ ਨਹੀਂ, ਉਹ ਸਿੱਧਾ ਸਿੱਧਾ ਵਾੜ, ਸਿੱਧਾ ਵਾੜ, ਸਿੱਧਾ ਵਾੜ ਦੇ, ਸਿੱਧਾ ਯਾਰ, ਸਿੱਧਾ ਵਾੜ ਦੇ ਨਾ ਯਾਰ। ਗੁੱਸਾ
ਚਾਰ ਹੋ ਗਈਆਂ।
ਹਾਰਨ ਤੇ ਹੱਥ ਰੱਖ, ਹਾਰਨ ਤੇ ਹੱਥ ਰੱਖ, ਹੱਥ ਰੱਖ ਹਾਰਨ ਤੇ।
ਉਹ ਬਜ਼ੁਰਗਾਂ ਮੂਹਰੇ ਬੰਦਾ ਬਾਈ।
ਇੱਥੋਂ ਆਪਾਂ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਆਪਾਂ
ਹਾਂ,
ਟਰੈਕਟਰ ਮੂਹਰੇ ਕਰਦੇ
ਟਰੈਕਟਰ ਮੂਹਰੇ ਕਰਾਉਂਦੇ ਸੀ ਬਾਈ,
ਟਰੈਕਟਰ ਮੂਹਰੇ ਕਰਾਈ ਜਾਂਦੇ ਆ, ਕਹਿੰਦੇ ਚੋਰ ਆ ਮੂਹਰੇ ਕਰਦੇ।
ਭੈਣ ਚੋਦ। ਖਿੱਚ ਖਿੱਚ ਖਿੱਚ, ਚੋਰ ਆ ਕਹਿੰਦੇ
ਕਹਿੰਦੇ ਚੋਰ ਆ,
ਹਾਂ, ਕਹਿੰਦੇ ਚੋਰ ਆ ਮੂਹਰੇ ਕਰਦੇ, ਕਹਿੰਦੇ ਟਰੈਕਟਰ ਮੂਹਰੇ ਕਰਦੇ ਆ।
ਭੈਣ। ਮੋੜ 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 ਮੋੜ
ਉੱਤਰ ਕੇ ਭੱਜ ਲੈ ਮੇਜਰਾ ਮੋੜ ਛੇਤੀ, ਉੱਤਰ ਕੇ ਭੱਜ ਲੈ ਇਧਰ, ਉੱਤਰ ਕੇ ਭੱਜ ਲਿਆ।
ਹੈ, ਖੜ ਦੇ ਖੜ ਦੇ, ਮੋੜ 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 ਮੋੜ।
ਆ ਗਿਆ ਟਾਕੀ ਪੱਟੀ, ਟਾਕੀ ਪੱਟੀ
ਭੈਣ ਚੋਦ ਟਾਕੀ ਲੱਗ ਲੱਗਿਆ ਓਏ। ਖੜ ਖੜ, ਮੋੜ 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 ਮੋੜ।
ਆ ਆ ਗਿਆ ਉੱਤੇ ਚੜਿਆ
ਗਲੀ ਬੰਦ ਹੋ ਗਈ
ਭੈਣ ਦਾ ਯਾਰਾ ਬੰਦ ਵੀ ਚ ਬਾੜ ਲਈ। ਮੋੜ ਮੋੜ ਮੋੜ, ਭੈਣ ਦਾ ਯਾਰਾ ਮੋੜ ਲਾ,
ਬਾਈ, ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ ਤੋਂ।
ਉਹ ਗੱਡੀ ਮਗਰ
ਓ ਮੋੜ ਲਾ।
ਉਹ ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆ ਦੇਖੋ ਗੁੰਡਾ ਕਰਦੀ, ਦੇਖੋ ਆ ਗੁੰਡਾ ਕਰਦੀ, ਆ ਗੁੰਡਾ ਕਰਦੀ ਦੇਖੋ, ਆ ਦੇਖੋ, ਆ ਦੇਖ, ਆ ਦੇਖੋ ਗੁੰਡਾ ਕਰਦੀ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਜਵਾਬ ਮਾੜਾ ਸ਼ੀਸ਼ਾ ਲਾ ਓਏ।
ਸ਼ੀਸ਼ਾ ਨਾ ਮੜਾਇਆ। ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੇਰੇ ਗੱਡੀ ਵਿੱਚ ਉੱਤੇ।
ਉਹ ਰੇੜੀ ਵਾਲੇ ਨੇ ਕਹਾ ਤੂੰ ਕਿਉਂ ਵੈਰੀ ਬਣਿਆ ਓਏ?
ਉਹ ਤੂੰ ਤਾਂ ਪੰਜਾਬੀ ਐ, ਤੂੰ ਹੀ ਨਹੀਂ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ
ਅੱਗ ਲਾ ਦਿਓ ਹੀ ਮਾਰ ਦਿਓ,
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ ਵਿੱਚ ਹੀ,
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਾਈ, lakha sidhana ਘੇਰ ਲਿਆ, ਲੁਧਿਆਣੇ ਜਾਂਦਾ।
ਨਵੇੜ ਦੋ ਪਰੇ। ਕਿਉਂ ਬਾਈ, ਕੀ ਗੱਲ ਆ?
ਕਿਉਂ, ਕਾਹਦੇ ਲਈ ਦੱਸੋ?
ਗਲਤ ਕਰਦੇ ਸੀ ਅਸੀਂ ਗਲਤ ਕਰਦੇ ਆ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਤੁਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।
ਅਸੀਂ ਨਹੀਂ ਆਉਂਦੇ ਬਾਈ।
ਉਹ ਲੋਕ ਫੁੱਦੂ ਆ ਭੈਣ ਚੋਦ।
ਉਹ ਰੇੜੀ ਵਾਲਾ ਵੀ ਜਾਣ ਕੇ ਵਿੱਚ ਲਵਾਤਾ ਬਾਈ, ਗੱਡੀਆਂ ਲੰਘ ਜੇ।
ਆ ਰੇੜੀ ਵਾਲੇ ਨੂੰ ਕਹ ਹੁਣ ਤੱਕ
ਲੈ ਬਾਈ, ਪਿੰਡਾਂ ਦਾ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ, ਕਮਾਲ ਦੀ ਗੱਲ ਨਹੀਂ।
ਪਿੰਡ ਕਿਹੜਾ ਇਹ ਯਾਰ? ਭੈਣ ਚੋਦ ਪਿੰਡ ਦੇ
ਇਹ ਰਾਮਾ ਪਤਾ ਨਹੀਂ ਕਿਹੜਾ।
ਰਾਮਾ ਸ਼ਾਇਦ, ਰਾਮਾ ਪਿੰਡ ਆ।
ਨਹੀਂ ਨਹੀਂ, ਇਹ ਤਾਂ ਯਾਰ ਭੈਣ ਚੋ ਲੁਧਿਆਣੇ ਦੇ ਨੇੜੇ ਸੀਗਾ ਉਹਦਾ। ਕੀ ਨਾਂ ਭੈਣ ਚੋ ਯਾਰ ਇਹਦਾ, ਕੀ ਨਾਂ ਦੀ ਯਾਰ ਭੈਣ ਚੋ ਪਿੰਡ ਦਾ ਵੀ ਪਤਾ ਨਹੀਂ ਲੱਗਿਆ,
ਸ਼ੀਸ਼ਾ ਚੱਕ ਲੈ, ਸ਼ੀਸ਼ਾ ਚੱਕ ਲਿਆ, ਸ਼ੀਸ਼ਾ ਚੱਕ। ਨਹੀਂ ਨਹੀਂ, ਭੰਨ ਦੋ ਯਾਰ ਗੱਡੀ, ਭੰਨ ਦਿਓ ਤੁਸੀਂ, ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਉਹ ਪਿੰਡ ਆ ਮੇਜਰ, ਤੇ ਬੋਲ ਕੇ ਆਏ ਆਪਾਂ ਉੱਤੇ। ਕਿਹੜਾ ਪਿੰਡ ਜੋ ਲੁਧਿਆਣੇ ਦੇ ਉਹਦੇ ਉਰਲੇ ਪਾਸੇ,
ਪਤਾ ਨਹੀਂ ਕਿਹੜਾ ਭੈਣ ਚੋ।
ਮੁੱਲਾਪੁਰ ਦੇ ਨਾਲ ਇਧਰਲੀ ਸਾਈਡ ਯਾਰ,
ਉਹ ਟਰੈਕਟਰ ਚੱਲ ਨੇ ਮਰਵਾਤਾ ਸੀ ਉੱਥੇ।
ਇਹ ਨਹੀਂ ਖੁੱਲਦੀ। ਭੰਨੋ ਭੰਨੋ ਭੰਨੋ। ਟੀਕਾ ਟਾਕੀ ਪੱਟੀ ਜਾਊ,
ਟਾਕੀ ਪੱਟੀ ਜਾਂਦੇ ਆ।
ਕੋਈ ਨਹੀਂ ਪੱਟਣ ਦੇ ਯਾਰ।
ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ, ਪੱਟ ਦੇਣ।
ਪੱਟ ਦੇ ਪੱਟ ਦੇ, ਕੋਈ ਨਹੀਂ।
ਆਹ ਦੇਖ ਲਓ ਇਹਨਾਂ ਦਾ ਬੁੱਚੜਾਂ ਦਾ ਹਾਲ ਓਏ, ਬੁੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ, ਉਹ ਲੱਖ ਦੀ ਲਾਹਨਤ ਆ ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ ਖੜੇ।
ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਮਾਰੀ ਕਰ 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 ਕਰ।
ਪਿੱਛੇ ਗੱਡੀ ਲੱਗੀ ਨਾਲ,
ਆਹ ਉੱਤੇ ਵਿੱਚ ਮਾਰੀ ਮਗਰ
ਪਿੱਛੇ ਕਿਹੜੀ ਗੱਡੀ?
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਬੈਂਪਰ ਚ।
ਮੂਹਰੇ ਮੁੜਦੀ ਨਹੀਂ।
ਨਾ
ਨਹੀਂ ਨਿਕਲਣਾ ਬਾਈ, ਨਹੀਂ ਤੂੰ ਭੰਨ ਦੇ ਯਾਰ, ਭੰਨ ਦਿਓ, ਨਹੀਂ ਨਿਕਲਣਾ ਸੀ। ਫੁੱਦੂ ਲੋਕ ਆ ਭੈਣ ਜਦ ਘਰਾਂ 'ਚ ਵੜੀ ਜਾਂਦੇ ਆ, ਭੈਣ ਦੀ ਫੁੱਦੀ ਆ ਓਏ।
ਲਾਓ ਦੇਖੀ ਖੜੇ ਆ ਕੱਛਾਂ 'ਚ ਹੱਥ ਤੇ ਆ ਬਾਈ ਇਹਨਾਂ ਦੇ।
ਭੈਣ ਦੇ ਯਾਰੋ, ਇਹਨਾਂ ਨੂੰ ਇਹ ਨਹੀਂ ਪਤਾ ਭੈਣ ਦੀ ਲੰਨ।
ਵੀ ਤੁਹਾਡੇ ਖਾਤਰ ਭੈਣ ਤੁਰੇ ਫਿਰਦੇ ਆ, ਤੁਸੀਂ ਆਦੇ ਬਾਰਾਂ ਚ ਵੀ ਨੀ ਨਿਕਲ ਸਕਦੇ। ਇੱਥੇ ਪਿੰਡ ਇਕੱਠਾ ਕਰ ਲਓ, ਹੋਕਾ ਦੇ ਕੇ ਦੱਸ ਭੈਣ।
ਮੈਂ ਤੈਨੂੰ ਇਧਰ ਆ ਕੇ ਪਰਲੀ ਗਲੀ ਮੋੜਦਾ, ਗਲੀ ਭੀੜੀ ਸੀ ਇਹ।
ਉਹ ਤੂੰ ਭੈਣ ਚ ਲੌੜਿਆ ਆ ਭੈਣ ਚੋਦੋ, ਮੈਂ ਤੁਹਾਨੂੰ ਉਹਦੀ ਭੈਣ ਚੋਦੋ ਮੈਂ ਲੌੜਾ ਲਗਾ ਦੀ ਤੈਨੂੰ ਮੈਂ ਕਹੀ ਜਾਂਦਾ ਵੀ ਇਹ ਗੱਡੀ ਭੈਣ ਦੇ ਯਾਰ ਇੱਧਰ ਨੂੰ ਮੋੜ ਲਾ।
ਉਹ ਬਾਈ ਉਧਰ ਟਰੈਕਟਰ ਆ ਗਿਆ ਮੂਹਰੇ ਯਾਰ, ਮੈਂ ਕਿੱਧਰ ਮੋੜ ਲਿਆ ਉਧਰ ਟਰੈਕਟਰ 'ਚ ਬਾਈ ਦੀ ਗੱਡੀ ਮੂਹਰੇ।
ਤੈਨੂੰ ਉਹਦੀ ਕਹੇ ਮੈਂ ਗੱਡੀ ਪੁਲਿਸ ਦੀ ਆ।
ਮੈਂ ਤਾਂ ਬਾਈ ਸਿੰਪਲ ਸਕਾਰਪੀਓ ਆਉਂਦੀ ਆ ਮੈਨੂੰ।
ਆਹ ਭੈਣ ਜਣਾ ਬਾਹਰ ਗਿਆ। ਇੱਕ ਪਿੰਡ ਭੈਣ ਚੋਦ ਨਹੀਂ ਪਤਾ ਕੀ ਨਾਂ ਪਿੰਡ ਦੇ ਦਾ। ਨਹੀਂ ਲੋਕਾਂ ਨੂੰ ਕਹਿ ਦੇ ਵੀ ਉਹ ਦੇਖ ਤਮਾਸ਼ਾ ਦੇਖੀ ਜਾਂਦੇ ਤਾਂ।
ਲੋਕ ਹੀ ਨਹੀਂ ਬਾਈ ਬਾਹਰ ਨਿਕਲ ਰਹੇ ਭੈਣ ਜੋ। ਹੋਰ
ਮਾੜਾ ਸ਼ੀਸ਼ਾ ਲਾਹੀਂ।
ਉਹ ਖੜਨ ਨਹੀਂ ਦਿੰਦੇ,
ਓ ਬਾਈ ਹੈਲੋ, ਓ ਬਾਈ, ਓ ਬਾਈ ਹੈਲੋ, ਓ ਬਾਈ ਹੈਲੋ। ਭੈਣ ਦੀ ਫੁੱਦੀ ਖੜਨ ਨਹੀਂ ਦਿੰਦੇ ਕਿਸੇ ਨੂੰ। ਨਾ ਨਹੀਂ ਭੈਣ ਜੀ ਦਾ ਮਾੜਾ ਜਿਹਾ ਪਿੰਡ ਚ ਹੁੱਕਾ ਹੱਕਾ ਵੱਜ ਜੇ ਫਿਰ ਤਾਂ ਠੀਕ ਆ, ਲੋਕ ਇਕੱਠੇ ਭੈਣ ਦੇ ਘਰਾਂ ਲੋਕਾਂ ਨੂੰ ਆਹ ਦੇਖ ਵਿੱਚ ਫੋਨ ਦੱਬੀ ਤੁਰੇ ਜਾਂਦੇ ਆ ਭੈਣ ਦੀ।
ਹੋਕਾ ਬਾਈ ਦੇਵੇ ਕੌਣ ਹੁਣ, ਉਹ ਤਾਂ ਹੋ ਖੜੇ ਆ। ਇਹ ਤਾਂ ਹੁਣ ਲੋਕਾਂ ਨੂੰ
ਉਹ ਖੜੇ ਆ ਲੋਕ ਭੈਣ ਘਰਾਂ ਮਰੇ ਨਿਕਲੇ।
ਲੋਕ ਬਾਹਰ ਡਾਈ ਬੈਠੇ ਲੈ ਦੱਸ ਯਾਰ।
ਆਹ ਭੈਣ ਚ
ਹੈਂ। ਨਾਲੇ ਪਤਾ ਲੱਗ ਗਿਆ ਉਹਨੂੰ ਵੀ lakha ਬਾਈ ਤਮਾਸ਼ਾ ਦੇਖੀ ਜਾਂਦਾ ਖੜੇ ਯਾਰ।
ਕੌਣ ਤਮਾਸ਼ੇ ਹੋਏ ਲੋਕ ਭੈਣ।
ਉਹ ਸਪੀਕਰ ਲੱਗੇ ਵੇ ਤਾਂ ਹਲਾ ਕੀ ਆ ਪਤਾ ਨਹੀਂ ਗੁਰਦੁਆਰਾ ਕੀ ਆ ਬਾਈ, ਤਾਂ ਜੁੰਟ ਲੱਗੀ ਹੋਈ ਹੈ।
ਆਹ ਮਤਲਬ ਕੀ ਆ, ਗੁਰਦੁਆਰਾ ਕੀ ਆ ਇਹ?
ਖੜਨ ਨਹੀਂ ਦਿੰਦੇ। ਉਹ ਮੂਹਰੇ
ਖੜਨ ਨਹੀਂ ਦਿੰਦੇ ਭੈਣ ਦੇ
ਉਹ ਬਾਹਰ ਡਵਾਈ
ਜਾ ਕੇ ਲੱਗਣ ਲੱਗੇ ਓਏ,
ਯਾਰ, ਉਹ ਖੜੇ ਨੇ, ਖੜਨ ਨਹੀਂ ਦਿੰਦੇ ਉਹ ਦੇਖੋ।
ਜਾਂਦੇ ਲੋਕਾਂ ਦੇ।
ਗਾਲਾਂ ਕੱਢੀ ਜਾਂਦੇ ਆ।
ਪਰ ਕਿੰਨਿਆਂ ਨੂੰ ਨਹੀਂ ਖੜਨ ਦੇਣੇ, ਕਿੰਨੇ ਹੋਣੇ ਆ ਪੁਲਿਸ ਵਾਲੇ? ਪੰਜਾਹ ਜਣੇ ਹੋਣੇ, ਹੋਰ ਕਿੰਨੇ ਕੁ ਹੋਣੇ ਆ ਭੈਣ ਤੇ ਪਿੰਡ ਦਾ ਇੰਨਾ।
ਸ਼ੀਸ਼ਾ ਭੰਨਣਗੇ ਬਾਈ, ਉਹ ਕਹਿਦਾ ਕਹਿੰਦਾ ਸ਼ੀਸ਼ਾ ਭੰਨਣਗੇ।
ਕੋਈ ਨਹੀਂ, ਕੋਈ ਨਹੀਂ, ਭੰਨ ਦੇ, ਭੰਨ ਆ ਦੇ, ਆ ਦੇ ਬੱਚੜੋ, ਉਹ ਬੱਚੜੋ, ਕੋਈ ਨਹੀਂ ਭੰਨ ਦੋ।
ਆ ਭੰਨਤਾ, ਉਹ ਭੰਨਤਾ।
ਆ ਦੇਖੋ ਬੱਚੜੋ, ਆ ਆ ਬੱਚੜ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤ ਗੋ, ਉਹ ਲਾਹਨਤ ਗੋ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।